ਮੈਂ ਸ਼ੂਟ ਵੀ ਕਰਦਾ, ਸ਼ੂਟ ਤੇ ਵੀ ਜਾਂਦਾ ਮੈਂ।
ਠੀਕ ਹੈ ਜੀ।
ਜੀ ਪੰਜਾਬੀ 'ਚ ਮੈਂ ਰੋਲ ਕਰ ਸਕਿਆ, ਦੋ ਵਾਰੀ ਪੰਡਤ ਜੀ ਦਾ ਰੋਲ ਕਰਕੇ ਆਇਆ ਮੈਂ, ਜਨੂਨੀਅਤ ਸੀਰੀਅਲ ਕਲਰ ਟੀਵੀ ਤੇ।
ਜਨੂਨੀ ਸੀਰੀਅਲ ਕਲਰ ਟੀਵੀ ਤੇ।
ਹਾਂਜੀ ਹਾਂਜੀ, ਉਹਦੇ ਵਿੱਚ ਵੀ, ਤੇ ਜੀ ਪੰਜਾਬੀ ਤੇ ਤੂੰ ਪਤੰਗ ਮੈਂ ਡੋਰ, ਉਹਦੇ ਵਿੱਚ ਵੀ ਕਰ ਚੁੱਕਾ ਮੈਂ ਰੋਲ। ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ, ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ, ਮੌਲਾ ਹੀ ਮੌਲਾ ਕਹਿੰਦਾ, ਕਿ ਤੂੰਬਾ ਸਾਈਆਂ ਦਾ ਅੱਲਾਹੂ ਅੱਲਾਹ ਕਹਿੰਦਾ। ਕਿ ਤੂੰ ਬੋਹੜਾਂ ਜਿਹੀ ਮਾਪਿਆਂ ਦੀ ਸਾਨੂੰ ਛਾਂ ਨਹੀਂ ਲੱਭਣੀ, ਜਦੋਂ ਤੁਰ ਜਾਣਗੇ ਫਿਰ ਭਾਵੇਂ ਲੱਡੂ ਜਲੇਬੀਆਂ ਲਾਈ ਜਾਈਏ, ਲੋਕਾਂ ਨੇ ਖਾ ਕੇ ਲੱਤ ਮਾਰਨੀ ਲੰਘ ਜਾਣਾ, ਕਿਸੇ ਨੇ ਰੁੱਸ ਕੇ ਵੀ ਚਲੇ ਜਾਣਾ, ਚਾਹੇ ਵਿਆਹ ਹੈ ਚਾਹੇ ਭੋਗ ਹੈ।
ਕਿਆ
ਇਹ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਮੈਂ ਫਿਲਮ ਵੀ ਲਿਖੀ ਹੋਈ ਹੈ ਇੱਕ ਪਰਿਵਾਰਕ, ਉਹ ਮੈਂ ਉਹਦਾ ਪ੍ਰੋਸੈਸ ਚੱਲ ਰਿਹਾ, ਕੋਈ ਮੈਨੂੰ ਸਹਿਯੋਗ ਦੇਣ ਵਾਲਾ ਨਹੀਂ ਮਿਲ ਰਿਹਾ। ਪਰਿਵਾਰਕ ਫਿਲਮ ਲਿਖੀ ਦੀ ਹੈ, ਚਾਹੇ ਵੱਡੇ ਪਰਦੇ ਦੀ ਬਣਾ ਲਈ ਆਪਾਂ ਉਹਨੂੰ।
ਤੁਹਾਡਾ ਆਪਣਾ Manoj Nadha ਚੈਨਲ Kahani ਤੋਂ ਤੁਹਾਨੂੰ ਅੱਜ ਮਿਲਾਉਂਦੇ ਹਾਂ ਇੱਕ ਇਹੋ ਜਿਹੇ ਸ਼ਖਸ ਦੇ ਨਾਲ, ਬੜੇ ਹੀ ਮਲਟੀ ਟੈਲੈਂਟਡ ਪਰਸਨ ਨੇ, ਸਤਪਾਲ ਜੀ।
ਸਤਪਾਲ ਲਖੋਤਰਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ।
ਹਾਂਜੀ, ਜਨਮ ਅਸ਼ਟਮੀ ਦੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਅੱਜ ਜਨਮ ਅਸ਼ਟਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਸਤਪਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ ਜੀ।
ਠੀਕ ਹੈ ਜੀ। ਅੱਛਾ, ਤੁਸੀਂ ਮੈਂ ਹੁਣ ਤੁਹਾਨੂੰ
ਮੈਂ ਵੈਸੇ ਹੀ ਨਿਕਲਿਆ ਸੀ ਘਰੋਂ ਸਿੰਪਲ ਜਿਹਾ ਹੀ। ਹਾਂਜੀ, ਮੈਂ ਕਿਹਾ ਚੱਲ ਤੁਹਾਨੂੰ ਵੇਖਿਆ। ਮੈਂ ਇੱਥੇ ਝੁੰਗੇ ਰੋਡ 'ਤੇ ਰਹਿੰਦਾ ਜੀ, ਰਾਈਟਰ ਵੀ ਹਾਂ ਮੈਂ, ਜੀ ਸਿੰਗਿੰਗ ਵੀ ਕਰਦਾ, ਮੈਂ ਜਾਗਰਣ ਵੀ ਕਰਦਾ ਜੀ।
ਕਿਆ ਬਾਤ ਹੈ, ਰਾਈਟਰ ਤੇ ਜਾਗਰਣ ਵੀ ਕਰਦੇ ਹੋ, ਕਿਆ
ਰਚਨਾ ਲਿਖੀ ਹੋਈ ਹੈ, ਰੱਬੀ ਰੂਹਾਂ ਨਾਲ ਆਉਂਦੀਆਂ ਨੇ ਰੌਣਕਾਂ, ਰੱਬੀ ਰੂਹਾਂ ਨਾਲ ਆਉਂਦੀਆਂ ਨੇ ਰੌਣਕਾਂ, ਤੂੰ ਰੌਣਕਾਂ ਲਿਆਈ ਦਾਤਿਆ, ਭੁੱਲੀ ਭਟਕੀ ਕੁਰਾਹੇ ਪਈ ਦੁਨੀਆ ਤੇ ਮਿਹਰ ਬਣਾਈ ਦਾਤਿਆ। ਵੀ ਦੁਨੀਆ ਜਿਹੜੀ ਕੁਰਾਹੇ ਤੇ ਪੈ ਗਈ ਹੈ, ਇਹਨੂੰ ਲਿਆਉਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਨੇ, ਕੁਛ ਸੰਦੇਸ਼ ਚਾਹੀਦਾ ਉਹਨਾਂ ਨੂੰ। ਰੱਬੀ ਰੂਹਾਂ ਨਾਲ ਆਉਂਦੀਆਂ ਨੇ ਰੌਣਕਾਂ, ਤੂੰ ਰੌਣਕਾਂ ਲਿਆਈ ਦਾਤਿਆ, ਭੁੱਲੀ ਭਟਕੀ ਕੁਰਾਹੇ ਪਈ ਦੁਨੀਆ ਤੇ ਮਿਹਰ ਬਣਾਈ ਦਾਤਿਆ। ਫਿਰ ਅੱਗੇ ਗੱਲ ਕੀਤੀ ਹੈ, ਦੁਨੀਆ ਸੌਂਦੀ ਤੇ ਦੀਵਾਨੇ ਪਹਿਰਾ ਦਿੰਦੇ ਨੇ, ਜਿਹੜੇ ਸਤਿਗੁਰ ਨੇ ਸਾਡੇ ਪਰਮਾਤਮਾ। ਦੁਨੀਆ ਸੌਂਦੀ ਤੇ ਦੀਵਾਨੇ ਪਹਿਰਾ ਦਿੰਦੇ ਨੇ, ਨਾਮ ਦੀ ਕਮਾਈ ਕਰ ਤੂੰ ਹੀ ਤੂੰ ਹੀ ਕਹਿੰਦੇ ਨੇ, ਤੂੰ ਖੁਸ਼ੀਆਂ ਲੁਟਾਈ ਦਾਤਿਆ, ਭੁੱਲੀ ਭਟਕੀ ਕੁਰਾਹੇ ਪਈ ਦੁਨੀਆ ਤੇ ਮਿਹਰ ਬਣਾਈ ਦਾਤਿਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬੜੀਆਂ ਪਿਆਰੀਆਂ ਲਾਈਨਾਂ ਹੈ ਤੇ ਇਹਦੇ 'ਚ ਇੱਕ ਬੜਾ ਪਿਆਰਾ ਜਿਹਾ ਮੈਸੇਜ ਆ।
ਹਾਂ, ਆਪ ਲਿਖਿਆ ਜੀ।
ਇਹ ਤੁਸੀਂ ਆਪ ਲਿਖੀ ਹੈ?
ਇੱਕ ਬਜ਼ੁਰਗਾਂ ਬਾਰੇ ਵੀ ਮੈਂ ਲਿਖਿਆ, ਅੱਜ ਦੇ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਵਾਸਤੇ ਵੀ ਲਿਖੀ ਹੋਈ ਹੈ ਮੈਂ। ਬੂਟੇ ਅਤੇ ਬਜ਼ੁਰਗਾਂ ਦੀ ਆਓ ਸੇਵਾ ਕਰੀਏ, ਬੂਟੇ ਅਤੇ ਬਜ਼ੁਰਗਾਂ ਦੀ ਆਓ ਸੇਵਾ ਕਰੀਏ, ਰੱਬ ਤੋਂ ਪਹਿਲਾਂ ਮਾਂ ਬਾਪ ਨੂੰ ਚੇਤੇ ਕਰੀਏ। ਰੱਬ ਮਾਂ ਬਾਪ ਵਿੱਚ ਵੱਸਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈ।
ਬਿਲਕੁਲ ਜੀ, ਬਿਲਕੁਲ। ਇਹ ਗੱਲ ਮੈਂ ਹਰ ਵਾਰੀ ਕਹਿਣਾ, ਮੇਰੇ ਜੋ ਵੀ ਸਰੋਤੇ ਆ, ਜਿਹੜੇ ਮੇਰੇ ਵੀਵਰਸ ਆ, ਇਹਨਾਂ ਨੂੰ ਮੈਂ ਹਰ ਵਾਰੀ ਕਹਿਣਾ ਕਿ ਜੰਨਤ ਜਿਹੜੀ ਹੈ ਮਾਂ ਪਿਓ ਦੇ ਪੈਰਾਂ ਹੇਠ ਹੀ ਹੈ।
ਹਾਂ ਹਾਂ,
ਅਗਰ ਆਪਾਂ ਉਹਨਾਂ ਦੀ ਸੇਵਾ ਨਹੀਂ ਕਰ ਸਕਦੇ ਤਾਂ ਸਮਝ ਲਓ ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ।
ਫਿਰ ਅੱਗੇ ਲਿਖਿਆ ਹੈਗਾ, ਧੀਆਂ ਪੁੱਤਰ ਖਾਤਰ ਜਿਨ੍ਹਾਂ ਦੁੱਖ ਉਠਾਏ ਨੇ। ਕਿੰਨਾ ਦੁੱਖ ਉਠਾਉਂਦੇ ਨੇ ਸਾਡੇ ਜੰਮਣੇ ਤੋਂ ਲੈ ਕੇ ਵੱਡੇ ਹੋਣ ਤੱਕ। ਧੀਆਂ ਪੁੱਤਰ ਖਾਤਰ ਜਿਨ੍ਹਾਂ ਦੁੱਖ ਉਠਾਏ ਨੇ, ਯਾਰੋ ਤੱਤੀ ਵਾ ਨਾ ਲੱਗੇ ਹਵਨ ਤੇ ਪਾਠ ਕਰਾਏ ਨੇ। ਸਾਡੇ ਵਾਸਤੇ ਹਵਨ ਪਾਠ ਕਰਾਉਂਦੇ ਵੀ ਨਜ਼ਰ ਵੀ ਟਿੱਕਾ ਲਾਉਂਦੀ ਮਾਂ ਅਜੇ ਵੀ ਕਾਲਾ ਟਿੱਕਾ। ਤੇ ਖੁਸ਼ੀਆਂ ਲਈ ਖੁਸ਼ੀਆਂ ਦੇ ਨਾਲੇ ਸਦਾ ਇਹਨਾਂ ਦੀ ਝੋਲੀਆਂ ਭਰੀਏ, ਰੱਬ ਤੋਂ ਪਹਿਲਾਂ ਮਾਂ ਬਾਪ ਨੂੰ ਚੇਤੇ ਕਰੀਏ। ਸਰਵਣ ਵਰਗੇ ਪੁੱਤ ਜਿਨ੍ਹਾਂ ਨੇ ਸੇਵਾ ਕਮਾਈ ਏ, ਉਹ ਹਰੇਕ ਨੇ ਨਹੀਂ ਬਣ ਜਾਣਾ। ਸਰਵਣ ਵਰਗੇ ਪੁੱਤ ਜਿਨ੍ਹਾਂ ਨੇ ਸੇਵਾ ਕਮਾਈ ਏ, ਧੁਰ ਦਰਗਾਹੀਂ ਉਹਨਾਂ ਆਪਣੀ ਜਗ੍ਹਾ ਬਣਾਈ ਏ। ਯਾਰੋ ਸਰਵਣ ਵਾਂਗੂ ਮਹਿੰਗੀ ਨੂੰ ਮੋਢੇ ਤੇ ਧਰੀਏ, ਰੱਬ ਤੋਂ ਪਹਿਲਾਂ ਮਾਂ ਬਾਪ ਨੂੰ ਚੇਤੇ ਕਰੀਏ। ਬੋਹੜਾਂ ਜਿਹੀ ਮਾਪਿਆਂ ਦੀ ਸਾਨੂੰ ਛਾਂ ਨਹੀਂ ਲੱਭਣੀ, ਜਦੋਂ ਤੁਰ ਜਾਣਗੇ ਫਿਰ ਭਾਵੇਂ ਲੱਡੂ ਜਲੇਬੀਆਂ ਲਾਈ ਜਾਈਏ, ਲੋਕਾਂ ਨੇ ਖਾ ਕੇ ਲੱਤ ਮਾਰਨੀ ਲੰਘ ਜਾਣਾ, ਕਿਸੇ ਨੇ ਰੁੱਸ ਕੇ ਵੀ ਚਲੇ ਜਾਣਾ, ਚਾਹੇ ਵਿਆਹ ਹੈ ਚਾਹੇ ਭੋਗ ਹੈ। ਕਹਿੰਦਾ ਬੋਹੜਾਂ ਜਿਹੀ ਮਾਪਿਆਂ ਦੀ ਸਾਨੂੰ ਛਾਂ ਨਹੀਂ ਲੱਭਣੀ, ਉਹ ਯਾਰੋ ਲਾਡ ਲਡਾਉਣ ਵਾਲੀ ਸਤਪਾਲ ਮਾਂ ਨਹੀਂ ਲੱਭਣੀ। ਸੇਵਾ ਕਰ ਮਾਂ ਬਾਪ ਦੀ ਭਵ ਸਾਗਰ ਤਰੀਏ, ਰੱਬ ਤੋਂ ਪਹਿਲਾਂ ਮਾਂ ਬਾਪ ਨੂੰ ਚੇਤੇ ਕਰੀਏ।
ਕਿਆ ਬਾਤ ਹੈ ਜੀ ਸਤਪਾਲ ਜੀ, ਤੁਸੀਂ ਬਹੁਤ ਹੀ ਅੱਛੀ ਕਲਮ ਲਿਖੀ ਹੈ ਤੇ ਤੁਸੀਂ ਇਹਦੇ 'ਚ ਹਰ ਚੀਜ਼ ਬਿਆਨ ਕਰਤੀ ਕੱਲੀ ਕੱਲੀ ਇਨ ਸ਼ੋਰਟ ਵੀ ਕੀ ਹੈ ਤੇ ਕੀ ਨਹੀਂ ਹੈ ਦੁਨੀਆ ਤੇ।
ਹਾਂਜੀ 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 ਹਾਂਜੀ। ਮੇਰੀਆਂ ਰਚਨਾਵਾਂ ਜਿਹੜੀਆਂ ਨੇ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਦੇ ਕਿਤਾਬਾਂ ਦੇ ਵਿੱਚ ਵੀ ਛਪੀਆਂ ਹੋਈਆਂ ਨੇ ਮੇਰੀਆਂ।
Very good,
ਹਾਂ, ਉਹਨਾਂ ਵੱਲੋਂ ਛਾਪੀਆਂ ਗਈਆਂ ਨੇ। ਕਈ ਮੂੰਹੋਂ ਬੋਲਦੀਆਂ ਕਲਮਾਂ, ਕਲਮਾਂ ਦੀ ਪਰਵਾਜ਼, ਕਲਮਾਂ ਦੇ ਸਰਨਾਮੇ, ਚਾਰ ਪੰਜ ਕਲਮਾਂ ਇੱਦਾਂ ਦੀਆਂ ਬੁੱਕਾਂ ਆਈਆਂ ਹੋਈਆਂ, ਉਹਨਾਂ ਦੇ ਵਿੱਚ ਮਿਕਸ ਵਿੱਚ ਛਪੀਆਂ ਹੋਈਆਂ ਨੇ ਮੇਰੀਆਂ ਰਚਨਾਵਾਂ। ਹਾਂਜੀ ਹਾਂ
ਬਹੁਤ ਵਧੀਆ ਜੀ। ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕੋਈ ਹੁਣ ਇੱਕ ਅੱਧਾ ਭਜਨ ਵੀ ਹੋ ਜਾਏ, ਤੁਹਾਡੀ ਰਚਨਾਵਾਂ ਸੁਣ ਲਈਆਂ, ਤੁਸੀਂ ਜਗਰਾਤੇ ਕਰਦੇ ਹੋ, ਤਾਂ ਫਿਰ ਸਾਡੇ ਸਰੋਤਿਆਂ ਨੂੰ ਇੱਕ ਅੱਧਾ ਭਜਨ ਵੀ ਜੇ ਤੁਹਾਡੀ ਇਜਾਜ਼ਤ ਹੋਵੇ ਸੁਣਾ ਦਿਓ।
ਹਾਂਜੀ ਹਾਂਜੀ। ਜ਼ਰੂਰ ਜੀ ਜ਼ਰੂਰ। ਅੱਜ ਜਨਮ ਅਸ਼ਟਮੀ ਵੀ ਹੈ ਤੇ ਜਨਮ ਅਸ਼ਟਮੀ ਦੇ ਆਪਣੇ,
ਜਨਮ ਅਸ਼ਟਮੀ ਵੀ ਹੈ, ਜਨਮ ਅਸ਼ਟਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਤੇ ਜਨਮ ਅਸ਼ਟਮੀ ਦੀਆਂ ਮੇਰੇ ਵੱਲੋਂ ਵੀ ਮੁਬਾਰਕਾਂ, ਤੁਹਾਡੇ ਚੈਨਲ ਨੂੰ ਵੀ ਮੁਬਾਰਕਾਂ।
ਅੱਛਾ ਜੀ, ਸੁਣਾਓ ਫਿਰ।
ਕਿਹੜਾ ਕਿਹੜਾ ਚੈਨਲ ਆਪਣੇ?
ਆਪਣਾ Kahani ਨਾਮ ਤੋਂ ਚੈਨਲ ਹੈ ਜੀ।
ਵਾਹ ਜੀ ਵਾਹ, ਕਹਾਣੀ ਤੇ ਕਹਾਣੀਆਂ ਤੁਹਾਨੂੰ ਸੁਣਾਤੀਆਂ ਆਪਾਂ।
ਕਹਾਣੀ ਬਾਊ ਜੀ ਹਰ ਬੰਦੇ ਦੀ ਹੁੰਦੀ ਹੈ, ਹਰ ਬੰਦੇ ਦੀ, ਜਿੱਦਾਂ ਤੁਹਾਡੀ ਹੈ, ਇਹਦੀ ਹੈ, ਮੇਰੀ ਹੈ, ਹਰ ਬੰਦੇ ਦੀ ਕਹਾਣੀ ਹੁੰਦੀ ਹੈ।
ਬੰਦੀ ਹੈ, ਹਾਂਜੀ ਬੰਦੀ ਬੰਦੀ, ਹਾਂਜੀ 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 ਹਾਂਜੀ। ਉਹ ਕਈਆਂ ਦੀ ਕਹਾਣੀਆਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ।
ਹੁਣ
ਮੈਂ ਫਿਲਮ ਵੀ ਲਿਖੀ ਹੋਈ ਹੈ ਇੱਕ ਪਰਿਵਾਰਕ, ਉਹ ਮੈਂ ਉਹਦਾ ਪ੍ਰੋਸੈਸ ਚੱਲ ਰਿਹਾ, ਕੋਈ ਮੈਨੂੰ ਸਹਿਯੋਗ ਦੇਣ ਵਾਲਾ ਨਹੀਂ ਮਿਲ ਰਿਹਾ। ਪਰਿਵਾਰਕ ਫਿਲਮ ਲਿਖੀ ਦੀ ਹੈ, ਚਾਹੇ ਵੱਡੇ ਪਰਦੇ ਦੀ ਬਣਾ ਲਈ ਆਪਾਂ ਉਹਨੂੰ, ਚਾਹੇ ਉਹਨੂੰ ਟੈਲੀਫਿਲਮ ਬਣਾ ਲਈਏ, ਉਹ ਵੀ ਲਿਖੀ ਹੋਈ ਹੈ ਮੇਰੀ। ਰਚਨਾਵਾਂ ਵੀ ਲਿਖਦਾ ਮੈਂ, ਕਵਿਤਾਵਾਂ ਵੀ ਲਿਖਦਾ ਮੈਂ। ਤੇ ਇੱਕ ਭਜਨ ਕ੍ਰਿਸ਼ਨ ਜੀ ਦਾ ਤੁਹਾਡੇ ਰੂਬਰੂ ਕਰਨ ਜਾ ਰਿਹਾ। ਚਲੇ ਆਓ ਮੇਰੇ ਬਾਂਕੇ ਬਿਹਾਰੀ। ਦੁਨੀਆ ਮਤਲਬ ਯੋਗ ਦੇ ਵਿੱਚ ਉਹ ਭਗਤ ਆ ਜਿਹੜੇ ਉਹਨੂੰ ਬੁਲਾ ਰਹੇ ਆ। ਚਲੇ ਆਓ ਮੇਰੇ ਬਾਂਕੇ ਬਿਹਾਰੀ, ਤੁਝੇ ਤੇਰੇ ਭਗਤ ਬੁਲਾਤੇ ਹੈਂ। ਚਲੇ ਆਓ ਮੇਰੇ ਬਾਂਕੇ ਬਿਹਾਰੀ, ਤੁਝੇ ਤੇਰੇ ਭਗਤ ਬੁਲਾਤੇ ਹੈਂ। ਤੇਰੇ ਭਗਤ ਬੁਲਾਤੇ ਹੈਂ, ਤੇਰਾ ਧਿਆਨ ਲਗਾਤੇ ਹੈਂ। ਤੇਰੇ ਭਗਤ ਬੁਲਾਤੇ ਹੈਂ, ਤੇਰਾ ਧਿਆਨ ਲਗਾਤੇ ਹੈਂ। ਚਲੇ ਆਓ ਮੇਰੇ ਬਾਂਕੇ ਬਿਹਾਰੀ, ਤੁਝੇ ਤੇਰੇ ਭਗਤ ਬੁਲਾਤੇ ਹੈਂ। ਸਖੀयों ਕੇ ਸੰਗ ਰਾਸ ਰਸਾਵੇ, ਭਗਤੋਂ ਕੋ ਵੀ ਦਰਸ਼ ਦਿਖਾਵੇ।
सखियों के संग रास रसावे, भक्तों के भी दर्श दिखावे। चले आओ मेरे बांके बिहारी, तुझे तेरे भक्त बुलाते हैं, तेरे भक्त बुलाते हैं, तेरा नाम ध्याते हैं। चले आओ मेरे बांके बिहारी, तुझे तेरे भक्त बुलाते हैं। जयकारा कृष्ण भगवान जी का, बोली सच्चे दरबार की।
ਜੈ। ਕਿਆ ਬਾਤ ਹੈ ਜੀ ਸਤਪਾਲ ਜੀ, ਤੁਸੀਂ ਤਾਂ ਬੜੇ ਮਲਟੀ ਟੈਲੈਂਟਡ ਬੰਦੇ ਹੋ। ਇਹ ਵੀ ਤੁਸੀਂ ਆਪ ਲਿਖਿਆ?
ਹਾਂ ਜੀ, ਵੀ ਮੇਰੇ ਘਰੇ ਨਾਲ ਮੇਰੇ TMC ਵੱਲੋਂ ਮੇਰੀ ਐਲਬਮ ਆਈ ਹੋਈ ਹੈ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨਾ ਤੁਹਾਡੇ 'ਚ TMC ਵੱਲੋਂ ਕਿਹੜਾ ਕੀ ਨਾਮ ਹੈ ਤੁਹਾਡੀ ਐਲਬਮ ਦਾ?
ਹਾਂ ਜੀ, ਹਾਂ ਜੀ। ਉਹਦਾ ਮਈਆ ਜੀ ਦੀ ਜੋਤ ਜਗਦੀ, ਰਿਸਰਚ ਮਾਰ ਕੇ ਦੇਖ ਲਓ ਉਹਦੇ ਵਿੱਚ। ਹਾਂ, ਤੇ ਉਹਦੇ ਵਿੱਚ ਇੱਕ ਆਪਣੀ ਜਿਹੜੀ ਰੂਹ ਆ ਉਹਨੂੰ ਤੂੰਬਾ ਬਣਾ ਕੇ ਮੈਂ ਲਿਖਿਆ ਦਾ ਗਾਣਾ ਇੱਕ,
ਠੀਕ ਹੈ ਜੀ,
ਤੇ ਉਹ ਤੂੰਬਾ ਮੇਰਾ ਬੜਾ ਫੇਮਸ ਹੋਇਆ। ਉਹਨਾਂ ਨੇ ਵੀਡੀਓ ਕੀਤੀ ਆਪਣੇ ਫਿਜ਼ਾ ਚੈਨਲ ਵਾਲੇ ਨੇ, ਜਿਹੜੇ ਵਾਲੀਆ ਸਾਹਿਬ ਲੁਧਿਆਣੇ ਤੋਂ, ਉਹਨਾਂ ਨੇ ਵੀਡੀਓ ਕੀਤੀ ਸੀ।
ਠੀਕ ਹੈ ਜੀ।
TMC ਨੇ ਰਿਲੀਜ਼ ਕੀਤਾ ਸੀ ਪ੍ਰੋਜੈਕਟ। ਉਹਦਾ ਸਾਰਾ ਹੀ ਮੇਰਾ ਆਪਣਾ ਪ੍ਰੋਜੈਕਟ ਲਿਖਿਆ ਹੋਇਆ। ਸਾਈਂ ਜੀ ਦੇ ਭਜਨ ਨੇ ਉਹਦੇ ਵਿੱਚ, ਮਾਤਾ ਦੀਆਂ ਭੇਟਾਂ ਨੇ, ਮਿਕਸ ਸ਼ਿਵ ਜੀ ਦੇ ਭੋਲੇ ਜਦ ਵੀ ਗਾਣਾ ਵੀ ਇੱਕ ਐਲਬਮ ਦੇ ਵਿੱਚ ਸਭ ਕੁਝ ਮਿਲ ਸਕੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ। ਤੇ ਉਹਦੇ ਵਿੱਚ ਇੱਕ ਤੂੰਬਾ ਸੀਗਾ, ਉਹਨੂੰ ਰੂਹ ਬਣਾ ਕੇ ਲਿਖਿਆ ਦਾ ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ,
ਕਿਆ ਬਾਤ।
ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ, ਮੌਲਾ ਹੀ ਮੌਲਾ ਕਹਿੰਦਾ, ਕਿ ਤੂੰਬਾ ਸਾਈਆਂ ਦਾ ਅੱਲਾਹੂ ਅੱਲਾਹ ਕਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ। ਤੂੰਬੇ ਦੀ ਜਦ ਤਾਰ ਟਣਕਦੀ, ਰੂਹ ਰਾਣੀ ਨਾ ਅੱਖ ਚਮਕਦੀ। ਜਦੋਂ ਮਸਤ ਹੋ ਜਾਂਦਾ ਬੰਦਾ ਤੂੰਬੇ ਦੇ ਸੁਣਨ ਵਾਲਾ ਵੀ।
ਹਾਂਜੀ ਹਾਂਜੀ, ਬਿਲਕੁਲ।
ਤੂੰਬੇ ਦੀ ਜਦ ਤਾਰ ਟਣਕਦੀ, ਇਹ ਟਣਕਦੀ ਵਾਲਾ ਲਫ਼ਜ਼ ਨਹੀਂ ਕਿਸੇ ਤੋਂ ਸੁਣਿਆ ਹੋਣਾ ਤੁਸੀਂ, ਨਾ ਕੋਈ ਇਹੋ ਜਿਹੇ ਟਣਕਦੇ ਲਫ਼ਜ਼ ਲਿਖਦਾ, ਨਾ ਕੋਈ ਗਾਉਂਦਾ। ਤੂੰਬੇ ਦੀ ਜਦ ਤਾਰ ਟਣਕਦੀ, ਰੂਹ ਰਾਣੀ ਨਾ ਅੱਖ ਚਮਕਦੀ, ਉਹਦਾ ਪਾਰੂ ਧਾਰਾ ਹੋਵੇ, ਉਹਦਾ ਪਾਰੂ ਧਾਰਾ ਹੋਵੇ, ਜੋ ਜਾ ਮੁਸਤਦਰ ਬਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਸਾਈਆਂ ਦਾ ਮੌਲਾ ਹੀ ਮੌਲਾ ਕਹਿੰਦਾ।
ਕਹਿੰਦੇ ਆ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਮੌਲਾ ਹੀ ਮੌਲਾ ਕਹਿੰਦਾ। ਕਿਆ ਬਾਤ ਹੈ ਜੀ। ਤੁਹਾਡੀ ਐਲਬਮ ਇਹ ਤੁਹਾਡੀ ਆਲਰੇਡੀ ਜਿਹੜੀ YouTube ਤੇ ਮਿਲ ਜਾਊਗੀ ਸੁਣਨ ਨੂੰ?
ਮਿਲ ਜੇਗੀ ਜਾਂ ਸਰਚ ਮਾਰ ਲਓ ਤੇ ਸਤਪਾਲ ਖੋਤਰੇ ਦੇ ਨਾਂ ਤੇ ਮਾਰ ਲਿਓ, ਚਾਹੇ ਸਤਪਾਲ ਖੋਤਰਾ TMC ਫਗਵਾੜੇ ਵੱਲੋਂ ਕੰਪਨੀ ਰਿਲੀਜ਼ ਕੀਤੀ ਹੈ, ਜਿਨ੍ਹਾਂ ਨੇ ਨੁਸਰਤ ਸਾਹਿਬ ਦੀਆਂ ਬੜੀਆਂ ਕੈਸਟਾਂ ਰਿਲੀਜ਼ ਕੀਤੀਆਂ ਨੇ ਉਹਨਾਂ ਨੇ। ਹਾਂ, ਬੜੀ ਫੇਮਸ ਹੈ ਫਗਵਾੜੇ ਦੀ ਕੰਪਨੀ।
ਵੈਸੇ ਤਾਂ ਤੁਹਾਡੇ ਸਾਰੇ ਹੀ ਜਿਹੜੇ ਇਹ ਭਜਨ ਜਾਂ ਤੁਹਾਡੀ ਜੋ ਵੀ ਲਿਖੀ ਹੋਈ ਜਿਹੜੀ ਹਰ ਕਲਮ ਬਹੁਤ ਅੱਛੀ ਹੈ, ਪਰ ਇਹ ਤੂੰਬੇ ਵਾਲੇ ਨੇ ਤਾਂ ਦਿਲ ਦੇ ਵਿੱਚ ਠੰਡ ਜੀ ਪਾਤੀ, ਬਹੁਤ ਹੀ ਪਿਆਰਾ ਸੀਗਾ।
ਹਾਂ ਜੀ, ਆਪਣਾ ਉਸਤਾਦ ਲਾਲ ਚੰਦ ਜਬਲੀ, ਤੁਸੀਂ ਸੁਣਿਆ ਹੋਣੇ, ਚਾਂਦੀ ਰਾਮ ਜੀ ਮੇਰੇ ਚਾਚਾ ਸਹੁਰਾ ਜੀ ਸੀ।
ਠੀਕ ਹੈ ਜੀ।
ਵਲੀਪੁਰ ਤੋਂ, ਵਲੀਪੁਰ ਮੇਰੀ ਮੈਰਿਜ ਹੋਈ ਹੈ ਲੁਧਿਆਣੇ ਚਾਂਦੀ ਰਾਮ ਦੇ ਪਿੰਡ। ਉਹ ਮੇਰੇ ਚਾਚਾ ਸਹੁਰਾ ਸੀ, ਬੈਕ ਸਾਈਡ ਤੇ ਹੀ ਘਰ ਉਹਨਾਂ ਦਾ ਮੇਰੇ ਸਹੁਰਿਆਂ ਦੇ। ਤੇ ਜਿਹੜੇ ਲਾਲ ਚੰਦ ਜਬਲਾ ਨੇ ਉਹ ਵੀ ਆਪਣੇ ਰਿਸ਼ਤੇਦਾਰੀ ਵਿੱਚੋਂ ਹੀ ਨੇ।
16 ਹੈਂਗ।
ਹਾਂਜੀ, ਹਾਂ।
ਠੀਕ ਹੈ ਜੀ। ਇਹ ਲਾਲ ਚੰਦ ਯਮਲਾ ਜੀ ਤੁਹਾਡੇ ਰਿਸ਼ਤੇਦਾਰੀ ਚੋਂ ਹੈ ਕਿ ਉਹਨਾਂ ਨਾਲ ਤੁਹਾਡੀ
ਹਾਂਜੀ ਹਾਂਜੀ।
ਲੈਮਨ ਹੈ, ਮਸਾਲਾ soda, fruit beer,
ਕੀ ਰਿਸ਼ਤੇਦਾਰੀ ਪੈਂਦੀ ਹੈ?
ਉਹਨਾਂ ਦੇ ਵਿੱਚੋਂ ਰਿਸ਼ਤੇਦਾਰੀ ਵਿੱਚ ਜਿੱਦਾਂ ਮੇਰੇ ਸਹੁਰਿਆਂ ਦੇ ਵਿੱਚ ਹੋ ਗਏ, ਮਤਲਬ ਉਹਨਾਂ ਦੂਰ ਦੂਰ ਤੋਂ।
mango, lychee, orange, pineapple, green.
ਹਾਂਜੀ ਹਾਂਜੀ। ਮੈਂ ਸ਼ੂਟ ਵੀ ਕਰਦਾ, ਸ਼ੂਟ 'ਤੇ ਵੀ ਜਾਂਦਾ ਮੈਂ।
ਠੀਕ ਹੈ ਜੀ।
ਜੀ ਪੰਜਾਬੀ 'ਚ ਮੈਂ ਰੋਲ ਕਰ ਸਕਿਆ, ਦੋ ਵਾਰੀ ਪੰਡਤ ਜੀ ਦਾ ਰੋਲ ਕਰਕੇ ਆਇਆ ਮੈਂ, ਜਨੂਨੀਅਤ ਸੀਰੀਅਲ ਕਲਰ ਟੀਵੀ 'ਤੇ।
ਜਨੂਨੀ ਸੀਰੀਅਲ ਕਲਰ ਟੀਵੀ ਤੇ।
ਹਾਂਜੀ ਹਾਂਜੀ, ਉਹਦੇ ਵਿੱਚ ਵੀ, ਅਤੇ ਜੀ ਪੰਜਾਬੀ 'ਤੇ ਤੂੰ ਪਤੰਗ ਮੈਂ ਡੋਰ, ਉਹਦੇ ਵਿੱਚ ਵੀ ਕਰ ਚੁੱਕਾ ਮੈਂ ਰੋਲ। ਹਾਂਜੀ, ਦੋ ਤਿੰਨ ਕਈਆਂ ਰੋਲ ਕਰ ਚੁੱਕਿਆ ਮੈਂ। ਪੰਜਾਬੀ ਮੂਵੀ 'ਚ ਇੱਕ ਆਉਣੇ ਵਾਲੀ, ਉਹਦੇ ਵਿੱਚ ਵੀ ਕਈਆਂ 'ਚ ਕੰਮ ਛੋਟੇ ਛੋਟੇ ਥੋੜ੍ਹੇ ਥੋੜ੍ਹੇ ਰੋਲ ਕਰ ਚੁੱਕੇ ਮੈਂ। ਹਾਂਜੀ ਹਾਂਜੀ।
ਅੱਛਾ, ਤੁਸੀਂ ਦੱਸ ਰਹੇ ਸੀ ਆਪਣੇ ਯਮਲਾ ਸਾਹਿਬ ਜੀ ਦੇ ਨਾਲ ਤੁਹਾਡਾ ਜਿਹੜਾ ਰਿਸ਼ਤੇਦਾਰੀ ਕਿਸ ਤਰ੍ਹਾਂ ਦੀ, ਮਤਲਬ ਕੀ ਰਿਸ਼ਤੇਦਾਰੀ ਤੁਹਾਡੀ?
ਹਾਂਜੀ ਹਾਂਜੀ। ਉਹ ਜਾਣੀ ਯਮਲਾ ਜਿੱਦਾਂ ਹੁਣ ਲਖੋਤਰਾ ਮੇਰੀ ਕਾਸਟ ਹੈ, ਅਸੀਂ ਮਤਲਬ ਬਟਵਾਲ ਆ ਅਤੇ ਉਹ ਵੀ ਬਟਵਾਲ ਨੇ। ਹਾਂਜੀ ਹਾਂਜੀ। ਅਤੇ ਉਹਨਾਂ ਦੇ ਸਾਡੇ ਦੂਰ ਦੀਆਂ ਰਿਸ਼ਤੇਦਾਰੀਆਂ ਦੇ ਆਪਸ ਵਿੱਚ ਅਟੈਚਮੈਂਟ ਆ ਸਾਡੀ, ਅਤੇ ਉਹਨਾਂ ਦੇ ਬਹੁਤ ਦੁਨੀਆ ਫੇਮਸ ਹੈ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਗਵਰਨਰ ਸਾਹਿਬ ਉਹਨਾਂ ਦੇ ਘਰੇ ਆਏ ਸੀ, ਦੇਖ ਲਓ, ਜਦੋਂ ਬਿਮਾਰ ਪਏ ਸੀ ਉਹ ਗਵਰਨਰ ਸਾਹਿਬ ਉਹਨਾਂ ਨੂੰ ਮਾਇਆ ਵੀ ਭੇਂਟ ਕਰਕੇ ਗਏ ਸੀਗੇ।
ਠੀਕ ਹੈ ਜੀ।
ਅਤੇ ਜਦੋਂ ਬਿਮਾਰ ਗਵਰਨਰ ਸਾਹਿਬ, ਦੇਖ ਲਓ, ਐਡੀ ਛੋਟੀ ਵੱਡੀ ਕੋਈ ਗੱਲ ਨਹੀਂ ਹੈ ਕੋਈ ਗਵਰਨਰ ਘਰਦਿਆਂ।
ਨਹੀਂ ਨਹੀਂ, ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ। ਅਤੇ ਇੰਨਾ ਮਾਣ ਉਹਨਾਂ ਨੇ ਜੀ, ਲਾਲ ਚੰਦ ਯਮਲਾ ਜੀ ਨੇ, ਮਤਲਬ ਕਿ ਬਟਵਾਲ ਬਰਾਦਰੀ ਦਾ ਉਹਨਾਂ ਨੇ ਨਾਂ ਬਣਾਇਆ ਉਹਨੇ ਬਟਵਾਲ ਦਾ। ਹਾਂਜੀ ਹਾਂਜੀ। ਅਤੇ ਉਹਨਾਂ ਦੇ ਮੈਂ ਅਕਸਰ ਵੀ ਗੀਤ ਵੀ ਗਾਉਂਦਾ ਵੀ ਰਹਿੰਦਾ। ਉਹਨਾਂ ਦੇ ਬੱਚੇ ਬੱਚੇ ਵੀ ਜਿਹੜੇ ਪੋਤਰੇ ਨੇ, ਦੋਹਤਰੇ ਨੇ, ਉਹ ਵੀ ਯਮਲਾ ਜੀ ਨੂੰ ਗਾਉਂਦੇ ਨੇ ਔਰ ਉਹਨਾਂ ਦੀ ਦਿੱਤੀ ਹੋਈ ਤੂੰਬੀ ਦੇ ਉੱਤੇ ਬਹੁਤ ਰੋਜੀ ਕਮਾ ਰਹੇ ਨੇ। ਉਹਨਾਂ ਦੇ ਬੱਚੇ ਜਿਹੜੇ ਨੇ ਨਾਂ ਕਮਾ ਰਹੇ ਨੇ, ਸਟੂਡੀਓ ਦੇ ਵਿੱਚ ਤੂੰਬੀਆਂ ਵਜਾ ਰਹੇ ਨੇ, ਉਹ ਸਟੂਡੀਓ ਦੇ ਵਿੱਚ ਕਾਫੀ ਨਾਂ ਖੱਟ ਰਹੇ ਨੇ।
ਹਾਂਜੀ ਹਾਂਜੀ।
ਅਤੇ ਇਹੋ ਜਿਹੀਆਂ ਸ਼ਖਸੀਅਤਾਂ ਹੁੰਦੀਆਂ ਜਿਹੜੀ ਦੂਜਿਆਂ ਨੂੰ ਵੀ ਰੋਜੀ ਦੇ ਜਾਂਦੀਆਂ ਨੇ। ਜਿਸ ਤਰ੍ਹਾਂ ਮਾਨ ਸਾਹਿਬ ਦੇ ਗਾਏ ਗੀਤ ਡੀਜੇ 'ਤੇ ਭੰਗੜਾ ਵਜਾ ਕੇ ਗਾ ਕੇ ਉਹ ਵੀ ਰੋਜੀ ਦੇਖੋ ਕਿੰਨੀ ਵਧੀਆ ਮਿਲੀ ਹੋਈ ਹੈ। ਲੇਕਿਨ ਉਹਨਾਂ ਨੇ ਲਾਲ ਚੰਦ ਯਮਲਾ ਜਿਹੜੇ ਐਸੇ ਆਲ ਵਰਲਡ ਦੇ ਵਿੱਚ ਉਹਨਾਂ ਨਾਂ ਬਣਾਇਆ ਜੀ, ਹੁਣ ਤੱਕ ਵੀ ਲੋਕ ਉਹਨਾਂ ਨੂੰ ਸੁਣਦੀ ਹੈ। ਅਤੇ ਉਹਨਾਂ ਦਾ ਮੈਂ ਵੀ ਗੀਤ ਸਟੇਜਾਂ 'ਤੇ ਮੈਂ ਗਾਉਂਦਾ ਹੁੰਦਾ ਕਈ ਵਾਰੀ ਜਦੋਂ ਹਾਂਜੀ।
ਅੱਛਾ, ਯਮਲਾ ਸਾਹਿਬ ਦਾ ਤੁਸੀਂ ਇੱਕ ਅੱਧਾ ਗਾਣਾ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਗਾਉਂਦੇ ਆ, ਇੱਕ ਅੱਧਾ ਹੋ ਜਾਏ।
ਹਾਂਜੀ ਹਾਂਜੀ।
ਤੁਹਾਡੀ ਬੜੀ ਸੁਰੀਲੀ ਆਵਾਜ਼ ਹੈ, ਬੜਾ ਮਜ਼ਾ ਆ ਰਿਹਾ ਤੇ ਸਾਡੇ ਸਰੋਤੇ ਵੀ ਚਾਹਣਗੇ ਕਿ ਹੋ ਜਾਏ।
ਜ਼ਰੂਰ, ਠੀਕ ਹੈ, ਠੀਕ ਹੈ, ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ।
ਲਓ ਜੀ।
ਉਹ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਔਰ ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਉਹ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਉਹ ਤੇਰੇ ਇੱਥੇ ਬੰਦੇ ਆਦਮ ਖਾਣੇ ਨੇ, ਉਹ ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ। ਦੁਨੀਆ ਆਪਣੇ ਵਿੱਚ ਸਿਆਣਪ ਕਰਦੀ ਹੈ ਨਾ। ਤੇਰੇ ਇੱਥੇ ਬੰਦੇ ਆਦਮ ਖਾਣੇ ਨੇ, ਉਹ ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ। ਸੱਜਣੇ ਦੇ ਹੱਥ ਮੁੜ ਕੇ ਫੜੀ ਕਟਾਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਤੂੰ ਖੁਸ਼ੀਆਂ ਦੀ ਖੇਤੀ ਹਲ ਚਲਾਉਂਦਾ ਜਾ, ਓਏ ਦਸਾਂ ਨਹੁੰਆਂ ਦੀ ਕਿਰਤ ਕਮਾਈ ਖਾਂਦਾ ਜਾ। ਦੇਖੋ ਕਿੱਡਾ ਸੰਦੇਸ਼ ਦੇ ਕੇ ਆ।
ਕਿਆ ਬਾਤ ਆ ਜੀ, ਬਹੁਤ ਵੱਡਾ ਸੰਦੇਸ਼ ਹੈ।
ਤੂੰ ਖੁਸ਼ੀਆਂ ਦੀ ਖੇਤੀ ਹਲ ਚਲਾਉਂਦਾ ਜਾ, ਓਏ ਦਸਾਂ ਨਹੁੰਆਂ ਦੀ ਕਿਰਤ ਕਮਾਈ ਖਾਂਦਾ ਜਾ, ਤਾਈਓ ਤੇਰੀ ਸ਼ੋਭਾ ਹਰ ਥਾਂ ਭਾਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ।
ਕਿਆ ਬਾਤ ਹੈ ਜੀ, ਬਹੁਤ ਹੀ ਬਹੁਤ ਹੀ, ਜਿੰਨਾ ਕਹਿ ਲਈਏ ਓਨੀ ਸੁਰੀਲੀ ਤੁਹਾਡੀ ਆਵਾਜ਼ ਤੇ ਓਨਾ ਹੀ ਪਿਆਰਾ ਤੁਸੀਂ ਗਾਇਆ।
ਬਸ, thank you, thank you, ਧੰਨਵਾਦ ਜੀ।
ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ।
ਤੇ ਤੁਸੀਂ ਹੁਣ ਹੋਰ ਵੀ ਕੋਈ ਐਲਬਮ ਕਰਨ ਦੀ ਸੋਚ ਰਹੇ ਹੋ?
ਤੇ ਚਾਂਦੀ ਰਾਮ ਦੇ ਤੁਸੀਂ ਸੁਣਿਆ ਕਿ ਤੂੰ ਨਹੀਂ ਸੁਣਿਆ ਹੋਣਾ ਚਾਂਦੀ ਰਾਮ ਦੇ ਗਾਣੇ?
ਨਹੀਂ, ਮੈਂ ਨਹੀਂ ਸੁਣਿਆ ਜੀ।
ਉਹਨਾਂ ਦੇ ਉਹ ਕਹਿੰਦੇ ਹੁੰਦੇ, ਉਹ ਲੈ ਜਾ ਛੱਲੀਆਂ, ਉਹ ਲੈ ਜਾ ਛੱਲੀਆਂ ਪਨਾਲੀ ਦਾਣੇ ਵੇ ਮਿੱਤਰਾ, ਵੇ ਮਿੱਤਰਾ ਦੂਰ ਦੇ ਆ, ਉਹ ਲੈ ਜਾ ਛੱਲੀਆਂ, ਉਹ ਲੈ ਜਾ ਛੱਲੀਆਂ ਪਨਾਲੀ ਦਾਣੇ ਵੇ ਮਿੱਤਰਾ ਦੂਰ ਦੇ ਆ। ਉਹ ਆਪਣੇ ਮਹਿਬੂਬ ਨੂੰ ਕਹਿੰਦੀ ਹੈ। ਉਹ ਅੱਗੋਂ ਕਹਿੰਦਾ, ਤੇਰੇ ਖੁਸ਼ਕ ਮਕਈ ਦੇ ਦਾਣੇ ਨੀ ਮਿੱਤਰਾਂ ਨੇ, ਨੀ ਮਿੱਤਰਾਂ ਨੇ ਨਹੀਂ ਉਹ ਚੱਬਣੇ ਨੀ, ਤੇਰੇ ਖੁਸ਼ਕ ਮਕਈ ਦੇ ਦਾਣੇ ਨੀ ਮਿੱਤਰਾਂ ਨੇ ਨਹੀਂ ਉਹ ਚੱਬਣੇ। ਫਿਰ ਉਹ ਕਹਿੰਦੇ ਹੁੰਦੇ ਕਦੇ ਨਾ ਖਾਧ, ਹੁਣ ਅੱਜ ਕੱਲ੍ਹ ਬੋਲੀ ਬਣਾ ਲਈ ਲੋਕ ਬੋਲੀ ਲੋਕਾਂ ਨੇ, ਉਹਨਾਂ ਨੇ ਗਾਇਆ ਦਾ ਸੀ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧਾ ਵੇ ਕੜਾਹ ਕਰਕੇ, ਛੱਡ ਗਏ ਉਹ ਜ਼ਾਲਮਾਂ ਵੇ ਵਿਆਹ ਕਰਕੇ, ਪਰਦੇਸ ਤੁਰ ਗਏ ਜਦੋਂ। ਇਹ ਪੁਰਾਣੇ ਲੋਕ ਰੰਗ ਹੈ ਸਾਡਾ, ਜਿਹਨੂੰ ਦੁਨੀਆ ਭੁੱਲਦੀ ਜਾ ਰਹੀ ਹੈ। ਅਜੇ ਵੀ ਰਿਸਰਚ ਮਾਰ ਕੇ ਦੇਖ ਲਓ, ਚਾਂਦੀ ਰਾਮ ਦੇ ਚਾਂਦੀ ਦੇ ਨਾਂ 'ਤੇ ਰਿਸਰਚ ਮਾਰੋ, ਉਹਨਾਂ ਦੇ ਤਵੇ ਮਿਲ ਜਾਣਗੇ ਸਾਰੇ ਤੁਹਾਨੂੰ। ਪਹਿਲਾਂ ਪੱਥਰ ਦੇ ਤਵੇ ਆਉਂਦੇ ਹੁੰਦੇ। ਅਤੇ ਅਸੀਂ ਮੇਰਾ ਜਦੋਂ ਟਾਈਮ ਆਇਆ, ਕੁਛ ਘਰੇਲੂ ਤੋਂ ਲਾ ਲਓ ਆਪਾਂ ਨਹੀਂ ਉਸ ਤੱਕ ਉਹ ਮੇਰੇ CD ਤੋਂ ਟਾਈਮ ਆਇਆ। ਜਦੋਂ CD ਚੱਲ ਰਹੀ ਹੁੰਦੀ ਸੀ, ਉਹ CD ਤੋਂ ਮੇਰਾ ਟਾਈਮ ਆਇਆ ਜੀ। ਫਿਰ ਉਹ CD ਮੇਰੀ ਰਿਕਾਰਡ ਹੋਈ ਹੈ। ਮੈਂ ਬਹੁਤ ਨੂੰ ਗੀਤ, ਮੈਂ ਕਹਿੰਦਾ ਮੇਰੇ ਨਾਮ ਵਰਕ ਮੇਰੇ ਗੀਤ ਕੋਈ ਗਾਵੇ, ਜਿਹੜਾ ਤੂੰਬੇ ਵਾਲਾ ਜਿੱਦਾਂ ਹੋ ਗਿਆ ਵੀ ਮਾਨ ਸਾਹਿਬ ਗਾ ਦੇਣ, ਅਤੇ ਬੜਾ ਮੈਂ ਠੋਕਰਾਂ ਮਾਰੀਆਂ, ਲੇਕਿਨ ਮੈਂ ਉੱਥੇ ਤੱਕ ਪਹੁੰਚ ਨਹੀਂ ਸਕਿਆ, ਲਈ ਮੈਨੂੰ ਆਪ ਹੀ ਗਾਣਾ ਪਿਆ ਹੋਇਆ ਉਹ।
ਤੁਸੀਂ ਸਤਪਾਲ ਜੀ ਮੈਨੂੰ ਤੁੰਬੇ ਵਾਲਾ ਗਾਣਾ ਇੱਕ ਵਾਰੀ ਫਿਰ ਸੁਣਾਓ, ਇੱਕ ਵਾਰੀ ਫਿਰ ਹੋ ਜਾਏ।
ਹੈਂ, ਅੱਛਾ ਅੱਛਾ। ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ, ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ,
ਵੱਜਦਾ ਰਹਿੰਦਾ। ਕਿਆ ਬਾਤ,
ਇਹ ਤੂੰਬਾ ਜਿਹਦੇ ਦਿਲ ਵਿੱਚ ਵੱਜਦਾ, ਮੌਲਾ ਹੈ ਮੌਲਾ ਕਹਿੰਦਾ ਕਿ ਤੂੰਬਾ ਸਾਈਆਂ ਦਾ, ਅੱਲਾਹੂ ਅੱਲਾਹ ਕਹਿੰਦਾ ਕਿ ਤੂੰਬਾ ਮਸਤਾਂ ਦਾ ਦਿਲ ਵਿੱਚ ਵੱਜਦਾ ਰਹਿੰਦਾ। ਉਹ ਤੂੰਬੇ ਦੀ ਜਦ ਤਾਰ ਟਣਕਦੀ, ਰੂਹ ਰਾਣੀ ਨਾ ਅੱਖ ਚਮਕਦੀ। ਉਹ ਤੂੰਬੇ ਦੀ ਜਦ ਤਾਰ ਟਣਕਦੀ, ਰੂਹ ਰਾਣੀ ਨਾ ਅੱਖ ਚਮਕਦੀ। ਉਹਦਾ ਪਾਰੂ ਤਾਰਾ ਹੋਵੇ, ਓ ਉਹਦਾ ਪਾਰ ਉਤਾਰਾ ਹੋਵੇ ਜੋ ਜਾ ਮੁਰਸ਼ਦ ਦਰ ਬਹਿੰਦਾ ਕਿ ਤੁੰਬਾ ਸਾਈਆਂ ਦਾ, ਮੌਲਾ ਹੀ ਮੌਲਾ ਕਹਿੰਦਾ ਕਿ ਤੁੰਬਾ ਸਾਈਆਂ ਦਾ, ਦਿਲ ਵਿੱਚ ਵੱਜਦਾ ਰਹਿੰਦਾ। ਇਹ ਤੁੰਬਾ ਮੀਰਾ ਮਾਈ ਨੇ ਵਜਾਇਆ, ਬੁੱਲੇ ਨੱਚ ਕੇ ਯਾਰ ਮਨਾਇਆ। ਇਹ ਤੁੰਬਾ ਮੀਰਾ ਮਾਈ ਨੇ ਵਜਾਇਆ, ਬੁੱਲੇ ਨੱਚ ਕੇ ਯਾਰ ਮਨਾਇਆ। ਉਹਦਾ ਪਾਰ ਉਤਾਰਾ ਹੋਵੇ ਹੋ, ਉਹਦਾ ਪਾਰ ਉਤਾਰਾ ਹੋਵੇ ਜੋ ਜਾ ਸਾਈਆਂ ਦਰ ਬਹਿੰਦਾ ਕਿ ਤੁੰਬਾ ਮਸਤਾਂ ਦਾ, ਦਿਲ ਵਿੱਚ ਵੱਜਦਾ ਰਹਿੰਦਾ ਕਿ ਤੁੰਬਾ ਸਾਈਆਂ ਦਾ, ਮੌਲਾ ਹੀ ਮੌਲਾ ਕਹਿੰਦਾ।
ਮਸਤਾਂ ਦਾ। ਕਿਆ ਬਾਤ ਹੈ ਜੀ, ਮਨ ਪ੍ਰਸੰਨ ਹੋ ਗਿਆ,
ਇਹ ਵੀ ਆਪਣੇ ਮੇਰਾ ਲਿਖਿਆ ਹੋਇਆ ਜੀ, ਇਹ ਵੀ ਆਪਣੇ ਮੇਰਾ ਲਿਖਿਆ ਦਾ ਗੀਤ।
ਬੜੀ ਖੁਸ਼ੀ ਹੋਈ। ਬੜੇ ਸੁਰੀਲੇ ਤੁਸੀਂ ਗਾਉਂਦੇ ਹੋ ਔਰ ਬੜੀ ਅੱਛੀ ਤੁਸੀਂ ਕਲਮ ਲਿਖਦੇ ਹੋ।
ਹਾਂ ਜੀ, ਨਹੀਂ ਨਹੀਂ, ਬਸ ਕਿਰਪਾ ਜੀ, ਕਿਰਪਾ ਜੀ। ਹਾਂਜੀ ਠੀਕ ਹੈ,
ਤਾਂ ਮਾਲਕ ਤੁਹਾਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ।
ਬਹੁਤ ਬਹੁਤ ਕਿਰਪਾ ਜੀ, ਬਹੁਤ ਕਿਰਪਾ ਜੀ।
ਮੈਨੂੰ ਲੱਗਦਾ ਤੁੰਬੇ ਵਾਲਾ ਗਾਣਾ ਤੁਹਾਨੂੰ ਲਾਂਚ ਕਰਨਾ ਚਾਹੀਦਾ ਹੈ।
ਜ਼ਰੂਰ ਕੀਤਾ ਜੀ। ਇਹ TMC ਵੱਲੋਂ ਗੀਤ ਉਹ ਹੋਇਆ ਦਾ, ਉਹਦੇ ਵਿੱਚ ਵੀਡੀਓ ਰਿਲੀਜ਼ ਕੀਤਾ ਦਾ ਵੀ ਉਹਦੇ ਐਲਬਮ ਦੇ ਵਿੱਚ ਹੀ ਹੈ, ਮਈਆ ਜੀ ਦੀ ਜੋਤ ਜਗਦੀ ਧਾਰਮਿਕ ਦੇ ਵਿੱਚ ਹੀ।
ਅੱਛਾ, ਇਹ ਵੀ TMC ਵੱਲੋਂ ਰਿਲੀਜ਼ ਕੀਤਾ ਹੈ। ਤੁਹਾਡੇ YouTube channel ਬਾਰੇ ਇੱਕ ਵਾਰੀ ਦੱਸ ਦਿਓ, ਕਿਹੜੇ ਨਾਮ ਤੋਂ ਬੰਦੇ ਸਰਚ ਕਰ ਸਕਦੇ ਆ?
ਮੇਰਾ ਸਤਪਾਲ ਖੋਤਰਾ ਦੇ ਨਾਂ ਤੇ ਚੈਨਲ ਬਣਿਆ ਦਾ ਜੀ, ਉਹਦੇ ਵਿੱਚ ਸਤਪਾਲ ਖੋਤਰਾ ਨਾਂ ਤੇ ਰਿਸਰਚ ਮਾਰ ਲਿਓ, TMC ਵੱਲੋਂ ਜਿਹੜੀ ਰਿਲੀਜ਼ ਇੱਕ ਐਲਬਮ ਹੋਈ ਦੀ ਉਹ ਤੁਹਾਨੂੰ ਮਿਲ ਜੇਗੀ, ਉਹਦੇ ਵਿੱਚ ਸੁਣ ਸਕਦੇ ਹੋ ਤੁਸੀਂ, ਹੋਰ ਵੀ ਭਜਨ ਆਨੰਦ ਲੈ ਸਕਦੇ ਹੋ। ਹਾਂ ਠੀਕ ਹੈ।
ਤੁਸੀਂ ਸਤਪਾਲ ਜੀ ਖੁੱਤਰਾ ਸਰਚ ਕਰਿਓ YouTube channel ਤੇ, ਤੇ ਇਹਨਾਂ ਦੇ ਜੋ ਗਾਣੇ, ਜੋ ਐਲਬਮਸ ਆਈਆਂ ਨੇ, ਜ਼ਰੂਰ ਸੁਣਿਓ।
ਹਾਂ, ਇੱਕ ਜਨਮ ਦੇਣ ਵਾਲੀ ਮਾਂ, ਇੱਕ ਹੋਰ ਹੈ ਗੀਤ। ਹੂੰ
ਮੈਨੂੰ ਤਾਂ ਜਿਹੜਾ ਲਾਈਵ ਸੁਣ ਕੇ ਮਜ਼ਾ ਆ ਗਿਆ ਔਰ ਮੈਂ ਵੀ ਜਾ ਕੇ ਜ਼ਰੂਰ ਇਹਨਾਂ ਨੂੰ ਸਰਚ ਕਰਕੇ ਜ਼ਰੂਰ ਫੋਲੋ ਵੀ ਕਰੂੰਗਾ।
ਹੂੰ ਇੱਕ ਮਾਂ ਦੇ ਉੱਪਰ ਲਿਖਿਆ ਤਾਂ ਉਹਦੇ ਵਿੱਚ ਬਹੁਤ ਹੀ ਵਧੀਆ ਭਜਨ ਹੈ, ਉਹ ਵੀ ਦੋ ਲਾਈਨਾਂ ਤੁਹਾਨੂੰ ਸੁਣਾਉਣਾ।
ਬਿਲਕੁਲ ਜੀ।
ਮੈਨੂੰ ਜਨਮ ਦੇਣ ਵਾਲੀ ਮਾਂ ਤੈਨੂੰ ਭੁੱਲਾਂ ਤਾਂ ਮਰ ਜਾਵਾਂ, ਮੈਨੂੰ ਜਨਮ ਦੇਣ ਵਾਲੀ ਮਾਂ ਤੈਨੂੰ ਭੁੱਲਾਂ ਤਾਂ ਮਰ ਜਾਵਾਂ। ਜਿਨ੍ਹਾਂ ਬੱਚਿਆਂ ਦੀ ਮਾਂ ਨਹੀਂ ਹੱਥੋਂ ਟੁਕੜੇ ਖੋਹ ਲਏ ਕਾਵਾਂ ਹੋਏ ਕਾਵਾਂ, ਮੈਨੂੰ ਜਨਮ ਦੇਣ ਵਾਲੀ ਮਾਂ ਤੈਨੂੰ ਭੁੱਲਾਂ ਤਾਂ ਮਰ ਜਾਵਾਂ। ਆਪਣੀ ਜਾਨ ਤੇ ਖੇਡ ਕੇ ਮਾਂ ਤੂੰ ਦੁਨੀਆ ਮੈਨੂੰ ਵਿਖਾਈ, ਇਸੇ ਗੱਲ ਦੀ ਰੱਬ ਵੀ ਵੇਖੋ ਦਿੰਦਾ ਪਿਆ ਗਵਾਹੀ। ਆਪਣੀ ਜਾਨ ਤੇ ਖੇਡ ਕੇ ਮਾਂ ਤੂੰ ਦੁਨੀਆ ਮੈਨੂੰ ਵਿਖਾਈ, ਇਸੇ ਗੱਲ ਦੀ ਰੱਬ ਵੀ ਵੇਖੋ ਦਿੰਦਾ ਪਿਆ ਗਵਾਹੀ। ਮਾਂ ਤੇਰਾ ਇਹ ਕਰਜ਼ਾ ਮੈਂ ਤਾਂ, ਮਾਂ ਤੇਰਾ ਇਹ ਕਰਜ਼ਾ ਮੈਂ ਤਾਂ ਜਨਮ ਜਨਮ ਨਾ ਲਾਵਾਂ, ਹਾਏ ਲਾਵਾਂ। ਮੈਨੂੰ ਜਨਮ ਦੇਣ ਵਾਲੀ ਮਾਂ ਤੈਨੂੰ ਭੁੱਲਾਂ ਤਾਂ ਮਰ ਜਾਵਾਂ, ਮੈਨੂੰ ਜਨਮ ਦੇਣ ਵਾਲੀ ਮਾਂ ਤੈਨੂੰ ਭੁੱਲਾਂ ਤਾਂ ਮਰ ਜਾਵਾਂ।
ਵਾਹ ਸਤਪਾਲ ਜੀ, ਰੂਹ ਖੁਸ਼ ਕਰਤੇ ਤੁਸੀਂ।
ਹਾਂ ਜੀ।
ਬੜਾ ਅੱਛਾ ਮਿਲਿਆ ਤੁਹਾਡਾ ਸੁਭਾਅ, ਤੁਹਾਡਾ ਨੇਚਰ, ਤੁਹਾਡੀ ਜਿਹੜੀ ਹੈ ਲਿਖਤ ਤੇ ਤੁਹਾਡੀ ਜਿਹੜੀ ਸੁਰੀਲੀ ਆਵਾਜ਼।
ਇਹ ਜਿਹੜੀਆਂ ਚੀਜ਼ਾਂ ਨੇ ਨਾ, ਜਿੱਦਾਂ ਹੁਣ ਕਿਸੇ ਕੋਲ ਆਟਾ ਨਹੀਂ, ਉਹਨੂੰ ਪੁੱਛ ਕੇ ਦੇਖੋ ਆਟੇ ਦੀ ਭੁੱਖ, ਉਹਨੂੰ ਪੁੱਛੋ ਰੋਟੀ ਦੀ ਭੁੱਖ ਕੀ ਹੁੰਦੀ ਹੈ। ਮੇਰੀ ਮਾਂ ਜਿਹੜੀ ਮੇਰੀ ਗੋਦੀ ਦੇ ਵਿੱਚ ਮਤਲਬ ਥੋੜ੍ਹੀ ਜਿਹੀ ਉਮਰ ਦੇ ਵਿੱਚ ਹੀ ਡੈਥ ਹੋ ਗਈ ਸੀ। ਉਸ ਚੀਜ਼ ਨੂੰ ਲੈ ਕੇ ਮੈਂ ਆਪਣੀ ਮਾਂ ਨੂੰ ਸਮਰਪਿਤ ਇਹ ਗੀਤ ਗਾਇਆ, ਜਿਹੜਾ ਲਿਖਿਆ ਜਿਹੜਾ। ਮੈਂ ਨਹੀਂ, ਮੇਰੀ ਹੈਸੀਅਤ ਕਿੱਥੇ ਸੀ, ਇੱਥੋਂ ਤੱਕ ਪਹੁੰਚ ਸਕਾਂ, ਸਾਰਾ ਮਾਂ ਬਾਪ ਦਾ ਆਸ਼ੀਰਵਾਦ ਹੈ ਸਾਰਾ ਜੋ ਵੀ ਆਪਾਂ ਇੱਥੇ ਤੱਕ ਹਾਂ। ਮੈਂ ਨੌਕਰੀ ਵੀ ਕੀਤੀ, ਗੌਰਮੈਂਟ ਨੌਕਰੀ 40 ਸਾਲ ਕੀਤੀ ਹੈ ਜੀ ਮੈਂ।
ਕਿਹੜੇ ਡਿਪਾਰਟਮੈਂਟ 'ਚ ਕੀਤੀ ਹੈ ਤੁਸੀਂ?
ਪੁੱਡਾ 'ਚ, ਪੁੱਡਾ ਪੰਜਾਬ ਅਰਬਨ ਸਟੇਟ 'ਚ। ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਜਿਹੜਾ ਇਹ ਗਾਇਕੀ ਦਾ ਸ਼ੌਂਕ ਹੈ, ਲਿਖਣ ਦਾ ਸ਼ੌਂਕ ਹੈ, ਇਹ ਤੁਹਾਨੂੰ ਬਚਪਨ ਤੋਂ ਸੀ ਜਾਂ ਕਿੱਦਾਂ?
ਹਾਂ, ਇਹ ਬਚਪਨ ਤੋਂ ਸ਼ੌਂਕ ਸੀਗਾ। ਜਦੋਂ ਅਸੀਂ ਕਾਫੀ ਦੇਰ ਪਹਿਲਾਂ ਪਿੰਡ ਦੇ ਵਿੱਚ ਛੋਟੇ ਛੋਟੇ ਹੁੰਦੇ ਸੀਗੇ ਅਤੇ ਅਸੀਂ ਚੌਂਕੀ ਲਾਉਂਦੇ ਹੁੰਦੇ ਸੀਗੇ, ਮਾਤਾ ਦੀ ਚੌਂਕੀ, ਦਸੀਆਂ ਪੰਜੀਆਂ ਦੁੱਕੀਆਂ ਹੁੰਦੀਆਂ ਹੁੰਦੀਆਂ ਸੀ ਉਸ ਟਾਈਮ ਸਾਡੇ ਟਾਈਮ ਦੇ ਵਿੱਚ। ਫਿਰ ਅਸੀਂ ਚੌਂਕੀਆਂ ਲਾਉਣੀਆਂ ਕਰਨੀਆਂ, ਬੱਚਿਆਂ ਦੇ ਲਾਉਣੇ ਕਰਨੀ, ਫੋਟੋ ਰੱਖ ਕੇ ਡਾਲਡੇ ਦਾ ਡੱਬਾ ਹੁੰਦਾ ਹੁੰਦਾ ਸੀ, ਡੱਬਾ ਵਜਾ ਵਜਾ ਕੇ ਚੌਂਕੀਆਂ ਲਾਉਣੀਆਂ ਕਰਨੀਆਂ। ਅਤੇ ਉਹ ਚੌਂਕੀਆਂ ਫਿਰ ਇੱਥੋਂ ਤੱਕ ਹੋ ਗਿਆ ਕਿ ਲੋਕ ਘਰ ਘਰ ਮੰਗਣ ਲੱਗ ਪਏ ਵੀ ਬੱਚਿਆਂ ਦੀ ਚੌਂਕੀ ਅੱਜ ਸਾਨੂੰ ਚਾਹੀਦੀ, ਮੰਗਲਵਾਰ ਆ ਸਾਨੂੰ ਚਾਹੀਦੀ। ਚੌਂਕੀ ਲਾਉਂਦਿਆਂ ਲਾਉਂਦਿਆਂ ਉਸ ਤੋਂ ਬਾਅਦ ਫਿਰ ਵੱਡੇ ਹੋ ਗਏ ਮੁੰਡੇ ਸਾਰੇ, ਜਵਾਨ ਹੋ ਗਏ। ਇੱਥੋਂ ਤੱਕ ਕਿ ਮੰਦਰ ਵੀ ਬਣਿਆ ਦਾ ਕੋਟਲਾ ਨਿਹੰਗ ਭੱਠਾ ਸਾਹਿਬ, ਉੱਥੇ ਦੋ ਦੋ ਭੰਡਾਰੇ ਲੱਗਦੇ ਨੇ ਮਾਤਾ ਦੇ, ਅਤੇ ਹਰ ਸਾਲ ਯਾਤਰਾ ਜਾਂਦੀ ਹੁੰਦੀ ਸੀ। ਉੱਥੋਂ ਸਾਨੂੰ ਲਗਨ ਲੱਗੀ ਆ ਜਿਹੜੀ ਮਤਲਬ ਕਿ ਜਾਗਰਣ ਚੌਂਕੀਆਂ ਦੀ, ਫਿਰ ਗਾਣ ਦੀ ਲੱਗੀ, ਫਿਰ ਲਿਖਣ ਦਾ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ ਜੀ ਮੈਂ। ਮੇਰੇ ਉਸਤਾਦ ਜੀ ਨੇ ਪ੍ਰੀਤਮ ਲੁਧਿਆਣਵੀ ਜੀ, ਸ਼੍ਰੋਮਣੀ ਅਕਾਲੀ ਲਿਖਾਰੀ ਸਭਾ ਦੇ ਜਿਹੜੇ ਜੀ, ਉਹ ਉਹਨਾਂ ਦੇ ਪਿੱਛੇ ਜੇ ਸਵਰਗਵਾਸ ਹੋ ਗਏ ਨੇ, ਉਹਨਾਂ ਦੀ ਯਾਦ ਵਿੱਚ ਵੀ ਅਖੰਡ ਪਾਠ ਰਖਾਇਆ ਸੀ ਜੀ। ਅਤੇ ਉਹ ਮੇਰੇ ਉਸਤਾਦ ਜੀ, ਮੈਂ ਉਹਨਾਂ ਨੂੰ ਮੰਨਦਾ ਜੀ ਲਿਖਣ ਦੇ ਵਿੱਚ।
ਇਹ ਤੁਹਾਡੇ ਫੈਮਿਲੀ 'ਚ ਹੋਰ ਵੀ ਕੋਈ ਗਾਉਂਦਾ ਹੈ ਜਾਂ ਤੁਸੀਂ ਇਕੱਲੇ ਹੀ?
ਨਹੀਂ, ਮੇਰੀ ਫੈਮਿਲੀ 'ਚ ਹੋਰ ਕੋਈ ਨਹੀਂ, ਮੈਂ ਇਕੱਲਾ ਹੀ ਹਾਂ। ਹਾਂਜੀ ਹਾਂਜੀ।
ਕਿਆ ਬਾਤ ਹੈ, ਤੁਸੀਂ ਇਕੱਲੇ ਹੀ ਹੋ।
ਹਾਂਜੀ ਹਾਂਜੀ।
ਇਕੱਲੇ ਹੀ ਮਤਲਬ ਸਾਰਿਆਂ ਦਾ ਕੋਟਾ ਤੁਸੀਂ ਪੂਰਾ ਕੀਤਾ ਆ।
ਬਸ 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 ਬਸ।
ਤਾਂ ਬੜੀ ਅੱਛੀ, ਮੈਂ ਕਹਿੰਦਾ ਤੁਹਾਨੂੰ ਮਿਲ ਕੇ ਬੜੀ ਰੂਹ ਖੁਸ਼ ਹੋ ਗਈ ਮੇਰੀ।
ਮੈਂ ਹਾਂ ਹਾਂ, ਮੇਰਾ ਮੈਸੇਜ ਹੁੰਦਾ ਵੀ ਜਿੱਥੇ ਤੱਕ ਹਰ ਇੱਕ ਚੀਜ਼ ਮੈਂ ਇਹੋ ਜਿਹੀ ਲਿਖਾਂ ਜਿਹਦੀ ਅੱਜ ਲੋੜ ਹੈ, ਲੋਕਾਂ ਨੂੰ ਸਮਝਾਉਣ ਦੀ ਲੋੜ ਹੈ, ਨਵੀਂ ਜਨਰੇਸ਼ਨ, ਜਿਵੇਂ ਬੂਟੇ ਅਤੇ ਬਜ਼ੁਰਗਾਂ ਦੀ ਉਹ ਸੇਵਾ ਕਰੀਏ, ਰੱਬ ਤੋਂ ਪਹਿਲਾਂ ਮਾਂ ਬਾਪ ਨੂੰ ਚੇਤੇ ਕਰੀਏ, ਇਹਦੀ ਵੀ ਲੋੜ ਹੈ। ਕਿਉਂਕਿ ਨਵੀਂ ਜਨਰੇਸ਼ਨ ਹੈ ਜਿਹੜੀ, ਇੱਥੋਂ ਤੱਕ ਵੀ ਮੈਂ ਚੰਗੇ ਚੰਗੇ ਅਫਸਰ ਆ ਜਿਹੜੇ, ਉਹਨਾਂ ਦੇ ਘਰ ਵੀ ਬਜ਼ੁਰਗ ਨੇ ਜਿਹੜੇ ਗੈਰਾਜ ਵਿੱਚ ਰੱਖੇ ਦੇ ਨੇ, ਨੌਕਰ ਸੇਵਾ ਕਰਨ ਨੂੰ ਰੱਖੇ ਹੋਏ ਨੇ। ਉਹ ਸੇਵਾ ਤਾਂ ਨੌਕਰ ਨੇ ਕਮਾ ਜਾਣੀ ਹੈ। ਤੁਹਾਡੀ ਕੀ ਤੁਹਾਨੂੰ ਇਹ ਪੜ੍ਹਾ ਲਿਖਾ ਕੇ ਇੰਨੇ ਨੌਕਰੀਆਂ ਲਵਾਇਆ, ਉਸੇ ਮਾਂ ਬਾਪ ਨੂੰ ਤੁਸੀਂ ਗਰਾਜ 'ਚ ਰੱਖ ਲਿਆ। ਅਤੇ ਇਹ ਹੂੰ
ਸਭ ਤੋਂ ਵੱਡੀ ਗੱਲ ਇਹ ਆ, ਤੁਹਾਡੇ ਹਰ ਲਿਖ ਜਿਹੜਾ ਤੁਸੀਂ ਕੋਈ ਵੀ ਲਿਖਤ ਤੁਸੀਂ ਕੀਤੀ ਹੈ, ਉਹਦੇ 'ਚ ਕਿਤੇ ਨਾ ਕਿਤੇ ਇੱਕ ਮੈਸੇਜ ਦਿੱਤਾ ਹੋਇਆ ਹੈ, ਮੈਸੇਜ ਆਉਂਦਾ ਸਭ ਨੂੰ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਠੀਕ ਹੈ।
ਬੜਾ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਸਤਪਾਲ ਜੀ, ਤਾਂ ਮਿਲਦੇ ਰਵਾਂਗੇ।
ਠੀਕ ਹੈ, ਬੜੀ ਕਿਰਪਾ, ਜ਼ਰੂਰ ਜੀ।
ਤੁਸੀਂ ਸਤਪਾਲ ਜੀ ਦਾ ਚੈਨਲ ਜ਼ਰੂਰ ਸਰਚ ਕਰਨਾ ਤੇ ਇਹਨਾਂ ਨੂੰ ਸੁਣਿਓ, ਜੇ ਚੰਗਾ ਲੱਗੇ ਤਾਂ ਫੋਲੋ ਕਰਿਓ ਤੇ ਸ਼ੇਅਰ ਵੀ ਕਰਿਓ, ਕਿਉਂਕਿ ਸੁਣ ਕੇ ਮਜ਼ਾ ਆ ਗਿਆ, ਬਹੁਤ ਅੱਛੇ ਆਰਟਿਸਟ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ manoj nadha, Kahani channel ਤੋਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ ਕੋਈ ਹੋਰ ਕਹਾਣੀਆਂ।